हम है पंजाब के मेहनती मुंडे, हमें भी लाइक कर दिया करो, हम ਕਿਹੜਾ ਫੁੱਦੂ ਤੁਰੇ ਫਿਰਦੇ हैं।
ਹਾਂਜੀ, ਕੀ ਹਾਲ ਚਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਹੁਣੇ ਹੁਣੇ ਉੱਠਿਆ ਮੈਂ, ਮੈਂ ਧੋ ਨਹਾ ਧੋ ਕੇ ਫਿਰ ਚੱਲਦੇ ਹਾਂ ਅੱਗੇ।
ਲਓ ਵੀ ਮਿੱਤਰੋ, ਹੋ ਕੇ ਰੈਡੀ, ਨਹਾ ਧੋ ਕੇ ਤੇ ਸਭ ਹੁਣੀ ਚੱਲੇ ਆ ਜੀ ਕਿਸ਼ਤਾਂ ਲੈਣ। ਲਓ ਵੀ ਚੱਲ ਪਏ ਕਿਸ਼ਤਾਂ ਲੈਣ। ਲਓ ਵੀ ਮਿੱਤਰੋ, ਪਹੁੰਚ ਕੇ ਲੋਕੇਸ਼ਨ ਤੇ ਚੱਕ ਕੇ ਕਿਸ਼ਤਾਂ, ਫਿਰ ਕਿਸ਼ਤਾਂ ਕੁਸ਼ਤਾਂ ਕਰਕੇ ਹੋ
ਲੋ ਬਈ ਮਿੱਤਰੋ, ਕਰ ਕੁਰ ਕੇ ਕਿਸ਼ਤਾਂ ਹੋ ਕੇ ਵਿਹਲੇ ਤੇ ਹੁਣ ਚੱਲਦੇ ਅਸੀਂ ਬ੍ਰਾਂਚ ਨੂੰ।
ਲਓ ਵੀ ਮਿੱਤਰੋ, ਸ਼ਾਮ ਦੇ ਵੱਜ ਗਏ ਸਾਢੇ ਛੇ, ਦਿਨ ਹੋ ਗਏ ਛੋਟੇ। ਗਏ ਸੀਗੇ ਤਿੰਨ ਕੁ ਵਜੇ ਫਾਈਲ ਭਰਨ, ਫਾਈਲ ਭਰਨ ਗਏ, ਹਨੇਰਾ ਹੋ ਗਿਆ ਤੇ ਸਭ ਹੁਣ ਦੇਖ ਲਓ ਜੀ ਕਿੰਨੇ ਹਨੇਰੇ 'ਚ ਫਿਰਦੇ ਟੱਕਰਾਂ ਮਾਰਦੇ। ਲਓ ਵੀ ਮਿੱਤਰੋ, ਟੱਕਰਾਂ ਟੁੱਕਰਾਂ ਮਾਰ ਕੇ ਕਰਕੇ ਫਾਈਲ ਰੈਡੀ, ਫਿਰ ਆ ਗਈ ਬ੍ਰਾਂਚ ਵਾਪਸ। ਇੱਥੇ ਹੀ ਕਰਦੇ ਹਾਂ ਇਹਦੇ ਵਲੌਗ ਦੀ ਸਮਾਪਤੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ।